ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਰਬਜੀਤ ਕੌਰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਦੁੱਖ ਦੂਰ ਕਰਨ, ਚਿੰਤਾਵਾਂ ਦੂਰ ਕਰਨ। ਤੇ ਅੱਜ ਨਾ ਮੇਰੀ ਅੱਖ ਦੇ ਵਿੱਚ ਕੁਛ ਪੈ ਗਿਆ। ਸਵੇਰੇ ਸਵੇਰੇ ਮੈਂ ਬਾਹਰ ਘਾਹ ਪੱਟਦੀ ਸੀਗੀ ਤੇ ਉੱਥੋਂ ਪਤਾ ਨਹੀਂ ਮਿੱਟੀ ਦੀ ਡਲੀ ਵੱਜੀ ਜ਼ੋਰ ਨਾਲ ਆ ਕੇ, ਕੀ ਲਾਲ ਹੋ ਗਈ ਤੇ ਸੋਜ ਪੈ ਗਈ। ਤੇ ਚਲੋ ਛੱਡੋ, ਆਪਾਂ ਅੱਜ ਮਿੱਠੀ ਰੈਸਪੀ ਬਣਾ, ਜਿਹਦੇ ਵਿੱਚ ਮੈਂ ਮੂੰਗਫਲੀ ਲੈ ਲਈ ਤੇ ਸੂਜੀ ਲੈ ਲਈ, ਨਾਲ ਕੋਕੋਨਟ, ਡੈਸੀਕਟ ਕੋਕੋਨਟ ਲੈ ਲਿਆ, ਸ਼ੂਗਰ ਲੈ ਲਈ ਤੇ ਅੱਧਾ ਗਲਾਸ ਮੈਂ ਦੁੱਧ ਦਾ ਲਿਆ। ਦੁੱਧ ਮੈਂ ਗਰਮ ਕੀਤਾ ਸੀ, ਉਹੀ ਲੈ ਲਿਆ ਨਾ। ਤੇ ਤਿੰਨ ਚਾਰ ਇਲਾਇਚੀਆਂ ਕੁੱਟ ਲਈਆਂ ਮੈਂ। ਹੁਣ ਆਪਾਂ ਸਭ ਤੋਂ ਪਹਿਲਾਂ ਫਰਾਈ ਪੈਨ ਨੂੰ ਗਰਮ ਕਰ ਲਿਆ ਸੀਗਾ ਤੇ ਮੂੰਗਫਲੀ ਨੂੰ ਰੋਸਟਡ ਕਰਦੇ ਤਿੰਨ ਚਾਰ ਮਿੰਟ, ਕਿਉਂਕਿ ਇਹਦਾ ਕੱਚਾ ਪਣ ਉਹ ਹੋ ਜਾਊਗਾ ਨਾ, ਨਿਕਲ ਜਾਊਗਾ। ਨਹੀਂ ਆਪਾਂ ਇਹਨੂੰ ਫਰਾਈ ਉਂਝ ਵੀ ਕਰ ਸਕਦੇ ਜਿਵੇਂ ਤੇਲ ਵਗੈਰਾ ਵਿੱਚ, ਫਿਰ ਨਾ ਜ਼ਿਆਦਾ ਆਇਲੀ ਜਿਹੀ ਹੋ ਜਾਊਗੀ, ਗ੍ਰਾਈਂਡ ਕਰਨ ਵਿੱਚ ਨਾ ਡਿਫੀਕਲਟ ਹੋਊਗਾ, ਹਨਾ। ਤੇ ਇਹਨੂੰ ਆਪਾਂ ਗ੍ਰਾਈਂਡ ਉਹ ਕਰ, ਹੁਣ ਆਪਾਂ ਫਰਾਈ ਪੈਨ ਫਿਰ ਦੁਬਾਰਾ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਜਿੰਨਾ ਮਰਜ਼ੀ ਤੁਸੀਂ ਘਿਓ ਪਾ ਸਕਦੇ, ਘਿਓ ਬਾਅਦ 'ਚ ਵੀ ਪੈ ਜਾ ਸਕਦਾ। ਵੈਸੇ ਤਾਂ ਇੱਥੇ ਨਾ ਸੂਜੀ ਰੋਸਟਡ ਹੀ ਹੁੰਦੀ ਹੈਗੀ, ਤੇ ਫਿਰ ਵੀ ਘਿਓ ਪਾ ਕੇ ਆਪਾਂ ਕਰਾਂਗੇ। ਦੋ ਚਮਚੇ ਆਪਾਂ ਨੇ ਘਿਓ ਪਾ ਲਿਆ। ਹੁਣ ਆਪਾਂ ਸੂਜੀ ਪਾਵਾਂਗੇ। ਜ਼ਿਆਦਾ ਤੇਜ਼ ਜਿਹਾ ਨਹੀਂ ਗੈਸ ਰੱਖਣਾਗਾ, ਥੋੜ੍ਹਾ ਜਿਹਾ ਸਲੋ ਤੇ ਹੀ ਪਕਾਉਣੀ ਹੈਗੀ। ਪੱਕੀ ਤਾਂ ਹੈਗੀ ਵੈਸੇ, ਫਿਰ ਵੀ ਚੱਲ ਆਪਾਂ ਘਿਓ ਦੇ ਵਿੱਚ ਉਹ ਕਰਦੇ। ਤੇ ਇੱਕ ਤੋਂ ਦੋ ਮਿੰਟ ਆਪਾਂ ਇਹਨੂੰ ਉਹ ਕਰ ਲਾਂਗੇ, ਫਰਾਈ ਕਰ ਲਾਂਗੇ। ਇਹ ਆਪਾਂ ਮੂੰਗਫਲੀਆਂ ਫਰਾਈ ਕੀਤੀਆਂ ਸੀਗੀਆਂ, ਇਹ ਠੰਡੀਆਂ ਹੋ ਗਈਆਂ ਹੁਣ, ਤੇ ਨਾਲ ਹੀ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ। ਹੁਣ ਆਪਾਂ ਪਾ ਦਿੰਦੇ ਕੋਕੋਨਟ। ਗਿਰੀਆਂ ਮੈਂ ਉਹ ਕਰ ਲਈਆਂ, ਗ੍ਰਾਈਂਡ ਕਰ ਲਈਆਂ। ਪਹਿਲਾਂ ਆਪਾਂ ਇਹਨਾਂ ਨੂੰ ਹੁਣ ਨਾਲ ਪਾ ਕੇ ਮਿਕਸ ਕਰਦੇ। ਆਪਾਂ ਘਰ ਵਿੱਚ ਪਏ ਸਮਾਨ ਤੋਂ ਕੁਛ ਵੀ ਬਣਾ ਸਕਦੇ ਹਨਾ, ਜਿਵੇਂ ਸੂਜੀ ਹੋ ਗਈ, ਫੁੱਲ ਮਖਾਣੇ, ਖਿੱਲਾ, ਕੁਛ ਵੀ ਬਣਾ ਸਕਦੇ ਇਹਨਾਂ ਚੀਜ਼ਾਂ ਤੋਂ ਆਪਾਂ ਮਿੱਠੀ ਚੀਜ਼। ਕੁਛ ਵੀ ਮਿੱਠਾ ਖਾਣ ਨੂੰ ਜੀ ਕਰੇ ਤਾਂ, ਨਾਲੇ ਬਾਜ਼ਾਰ ਵਿੱਚੋਂ ਲੈਣ ਨਾਲੋਂ ਤਾਂ ਚੰਗੀ ਗੱਲ ਹੈਗੀ, ਆਪਾਂ ਆਪ ਘਰੇ ਤਿਆਰ ਕਰਦੇ ਲਾ। ਤੇ ਹੁਣ ਆਪਾਂ ਦੋ ਕੁ ਮਿੰਟ ਫੇਰ ਆਪਾਂ ਇਹਨੂੰ ਸੇਕ ਲਵਾ ਲੈਂਦੇ। ਤੇ ਪਲੀਜ਼ ਮੇਰੀ ਰਿਕਵੈਸਟ ਆ, ਕੋਕੋਨਟ ਬਰਾਦਾ ਵੀ ਪਾ ਦਿੰਦੇ। ਪਲੀਜ਼ ਮੇਰੀ ਰਿਕਵੈਸਟ ਆ ਵੀ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਹੁਣ ਆਪਾਂ ਇਹਨੂੰ ਉਹ ਕਰ ਲਿਆ ਗਾ, ਦੋ ਮਿੰਟ ਇਲਾਇਚੀ ਦਾ ਪਾਊਡਰ ਪਾ ਦਿੱਤਾ ਨਾਲ ਹੀ। ਹੋਰ ਵੀ ਡਰਾਈ ਫਰੂਟ ਤੁਸੀਂ ਪਾਉਣੇ ਕੁਛ ਪਾ ਸਕਦੇ। ਹੁਣ ਆਪਾਂ ਖੰਡ ਵੀ ਪਾ ਦੇਵਾਂਗੇ।
ਗੈਸ ਜਮਾਂ ਸਿਮ 'ਤੇ ਕੀਤਾ ਮੈਂ। ਅਤੇ ਪਲੀਜ਼ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਅਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੇਰਾ ਚੈਨਲ ਤਾਂ ਬਹੁਤ ਟਾਈਮ ਦਾ ਬਣਿਆ, ਦੋ ਤਿੰਨ ਸਾਲ ਹੋ ਗਏ ਅਤੇ ਮੈਂ ਚਲਾਇਆ ਹੀ ਨਹੀਂ ਸੀਗਾ। ਥੋੜ੍ਹੀਆਂ ਜਿਹੀਆਂ ਵੀਡੀਓ ਪਾਈਆਂ ਹੋਈਆਂ ਸੀਗੀਆਂ, ਬੰਦ ਕਾ ਫਿਰ ਬੰਦ ਹੀ ਹੁੰਦਾ ਮੀਨਜ਼ ਜਦੋਂ ਆਪਾਂ ਚਲਾਉਂਦੇ ਹੀ ਨਹੀਂ। ਅਤੇ ਹੁਣ ਮੈਂ ਦੁਬਾਰਾ ਫਿਰ ਚਲਾ ਲਿਆ। ਮੇਰੀਆਂ ਦੋ ਤਿੰਨ ਫਰੈਂਡ ਨੇ, ਮੇਰੀ ਭਾਬੀ ਨੇ ਬਹੁਤ ਮੈਨੂੰ ਉਹ ਕੀਤਾ ਵੀ ਤੂੰ ਵੀਡੀਓ ਪਾਇਆ ਕਰ, ਵੀਡੀਓ ਪਾਇਆ ਕਰ, ਕਿਉਂਕਿ ਮੇਰਾ ਕੰਮ ਤਾਂ ਆਪਦਾ ਹੀ ਨਹੀਂ ਮੁੱਕਦਾ ਗਾ, ਹੈ ਨਾ। ਅਤੇ ਫਿਰ ਵੀਡੀਓ ਵੀ ਕਿਵੇਂ, ਫਿਰ ਟਾਈਮ ਬਹੁਤ ਕੱਢਣਾ ਪੈਂਦਾ। ਥੋੜ੍ਹਾ ਜਿਹਾ ਮੈਂ ਡੈਸੀਕਟ ਕੋਕੋਨਟ ਹੋਰ ਪਾ ਦਿੱਤਾ ਲਾ ਵੀ ਚੱਲ ਇਹਦਾ ਤਾਂ ਟੇਸਟ ਵਧੀਆ ਹੀ ਆਉਂਦਾ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਉਹ ਕਰ। ਮੈਨੂੰ ਵੀ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਆ। ਪਲੀਜ਼ ਮੇਰੇ ਚੈਨਲ 'ਤੇ ਲਾਈਕ ਸ਼ੇਅਰ ਜ਼ਰੂਰ ਕਰਿਆ। ਹੁਣ ਆਪਾਂ ਦੁੱਧ ਪਾ ਦੇਵਾਂਗੇ ਇਹਦੇ ਵਿੱਚ, ਕਿਉਂ ਦੁੱਧ ਤੁਹਾਨੂੰ ਘੱਟ ਵੱਧ ਲੱਗਦਾ, ਪਹਿਲਾਂ ਤੁਸੀਂ ਥੋੜ੍ਹਾ ਪਾ ਕੇ ਦੇਖ ਲਿਓ, ਜੇ ਤੁਹਾਨੂੰ ਵੀ ਲੱਗਦਾ ਵੀ ਠੀਕ ਆ, ਹੈ ਨਾ। ਹੁਣ ਫੂਡ ਕਲਰ ਵੀ ਪਾ ਦਾਂਗੇ। ਮੈਂ ਯੈਲੋ ਫੂਡ ਕਲਰ ਪਾਇਆ ਲੱਡੂਆਂ ਵਾਲਾ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਲਾ। ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਅਤੇ ਦੇਖੋ ਤੁਸੀਂ, ਜਦੋਂ ਆਪਾਂ ਇਹਨੂੰ ਸੇਕ ਲਵਾਵਾਂਗੇ ਨਾ, ਤਾਂ ਕਿਉਂਕਿ ਸੂਜੀ ਆ, ਹੈ ਨਾ, ਸੂਜੀ ਜਿਹੜੀ ਛੇਤੀ ਛੇਤੀ ਵੀ ਉਹ ਹੋ ਜਾਂਦੀ ਹੈ। ਦੁੱਧ ਪਾਣੀ ਹੋਵੇ, ਦੁੱਧ ਹੋਵੇ, ਕੁਛ ਵੀ ਇਹਦੇ ਵਿੱਚ ਲਿਕੁਇਡ ਚੀਜ਼ ਪਾਈਏ, ਇਹ ਸੋਕ ਹੀ ਲੈਂਦੀ ਹੈ ਨਾ, ਗਾੜ੍ਹੀ ਹੋਣ ਲੱਗ ਜਾਂਦੀ। ਦੇਖੋ ਤੁਸੀਂ, ਗਾੜ੍ਹਾ ਹੋਣ ਲੱਗ ਗਿਆ, because ਖੰਡ ਵੀ ਹੈ। ਥੋੜ੍ਹਾ ਚਿਰ, ਥੋੜ੍ਹਾ ਤਾਂ ਪਹਿਲਾਂ ਪਾਣੀ ਉਹ ਕਰੂੰਗੀ, ਫਿਰ ਹੌਲੀ ਹੌਲੀ ਉਹ ਹੋ ਜੂਗੀ, ਡਰਾਈ ਹੋਣ ਲੱਗ ਜੂਗੀ। ਜੇ ਤੁਹਾਨੂੰ ਲੱਗੇ ਘਿਓ ਘੱਟ ਆ, ਤੁਸੀਂ ਹੋਰ ਪਾ ਸਕਦੇ ਹੈ ਨਾ। ਜਿਹੜੀ ਚੀਜ਼ ਆਪਾਂ ਮਰਜ਼ੀ, ਡਰਾਈ ਫਰੂਟ ਵਗੈਰਾ ਕੁਛ ਵੀ ਪਾ ਸਕਦੇ ਇਹਦੇ ਵਿੱਚ। ਮੈਂ ਤਾਂ ਕੁਛ ਜ਼ਿਆਦਾ ਨਹੀਂ ਪਾਇਆ, ਤੁਸੀਂ ਮੇਰੀ ਵੀਡੀਓ ਓਰੀਜਨਲ ਦੇਖ ਸਕਦੇ ਆਂਗੇ ਨਾ। ਇਹ ਕਰੜੀ ਹੋਣ ਲੱਗ ਗਈ ਹੁਣ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹਿਲਾਈ ਜਾਵਾਂਗੇ। ਗੈਸ ਹਜੇ ਥੱਲੇ ਚੱਲੀ ਜਾਂਦਾ ਮਾੜਾ ਮਾੜਾ। ਜੇ ਘਿਓ ਵੀ ਲੱਗੇ ਤੁਹਾਨੂੰ ਘੱਟ ਆ, ਹੈ ਨਾ, ਅਤੇ ਕਿਉਂਕਿ ਤੁਸੀਂ ਘਿਓ ਵੀ ਹੋਰ ਪਾ ਸਕਦੇ ਆ। ਅਤੇ ਬਹੁਤ ਸਵਾਦ ਬਣਦੀ ਹੈ, ਸੋਫਟ ਵੀ ਬਹੁਤ ਬਣਦੀ ਹੈ। ਕਮ ਸੇ ਕਮ ਆਪਾਂ ਇਹਨੂੰ ਮਹੀਨਾ ਮਹੀਨੇ ਤੱਕ ਆਪਾਂ ਰੱਖ ਸਕਦੇ ਸਟੋਰ ਕਰਕੇ। ਖਾਣ 'ਚ ਬਹੁਤ ਟੇਸਟੀ ਬਣਦੀ ਹੈਗੀ। ਤੁਸੀਂ ਵੀ ਟਰਾਈ ਕਰਿਓ, ਟਰਾਈ ਕਰਿਓ, ਫਿਰ ਬਣਾਇਓ, ਮੈਨੂੰ ਦੱਸਿਓ ਵੀ ਕਿਵੇਂ ਦੀ ਬਣੀ। ਅਤੇ ਵੈਸੇ ਤਾਂ ਬਹੁਤ ਸੋਹਣੀ ਵੇਖਣ ਨੂੰ ਸੋਹਣੀ ਵੀ ਬਣਦੀ ਆ, ਸਵਾਦ ਵੀ ਬਹੁਤ ਬਣਦੀ ਆ। ਮੈਂ ਬਹੁਤ ਵੇਰਾ ਬਣਾਈ ਆ, ਤਾਂ ਅੱਜ ਰੈਸਪੀ ਸ਼ੇਅਰ ਕੀਤੀ ਆ ਮੈਂ। ਦੇਖੋ ਤੁਸੀਂ, ਵਧੀਆ ਬਣ ਗਈ ਆ ਵੀ ਉਹ ਨਹੀਂ ਹੈਗੀ ਗੀ। ਹੁਣ ਮੈਂ ਮਗਜ ਪਾਤੇ ਥੋੜ੍ਹੇ ਜਿਹੇ ਵਿੱਚ, ਬਦਾਮ, ਕਾਜੂ ਕੁਛ ਵੀ ਪਾ ਸਕਦੇ ਆ ਆਪਾਂ, ਫਲੇਵਰ ਦੇ ਲਈ ਵੀ ਪਾ ਸਕਦੇ ਹਾਂ ਕੁਛ, ਜਿਵੇਂ ਕੁਛ ਪਾਉਣਾ ਹੋਵੇ। ਤੇ ਇਹ ਮੈਂ ਤਿਲ ਪਾਤੇ ਵਾਹਵਾ ਸਾਰੇ।
ਇਹ ਕਾ ਪ੍ਰਸ਼ਾਦ ਲਿਆ ਸੀ ਕਿਸੇ ਨੇ, ਮੰਦਰ ਵਿੱਚ ਲੈ ਕੇ ਜਾਣਾ ਗਾ ਮੇਰੀ ਤਾਮਿਲ ਫਰੈਂਡ ਨੇ। ਤੇ ਉਹ ਕਹਿੰਦੀ ਕੁਛ ਅਲੱਗ ਜਿਹੀ ਚੀਜ਼ ਬਣਾ ਕੇ ਦੇ। ਮੈਂ ਕਿਹਾ ਮੈਂ ਆਪਦੀ ਮਰਜ਼ੀ ਨਾਲ ਹੀ ਬਣਾ ਕੇ ਦਊਂ, ਜਿਹੜਾ ਕੁਛ ਮਰਜ਼ੀ ਬਣਾ ਦੇ ਕਹਿੰਦੀ। ਅਤੇ ਫਿਰ ਮੈਂ ਉਹਨੂੰ ਇਹ ਬਣਾ ਕੇ ਦਿੱਤੀ ਅਤੇ ਉਹ ਕਹਿੰਦੀ ਬਹੁਤ ਸਵਾਦ ਆ ਵੀ ਮੇਰੇ ਜਿੰਨੇ ਵੀ ਫਰੈਂਡ ਨੇ ਸਾਰਿਆਂ ਨੇ ਟੇਸਟ ਕੀਤੀ, ਬਹੁਤ ਉਹਨਾਂ ਨੂੰ ਚੰਗੀ ਲੱਗੀ। ਅਤੇ ਇਹਦੇ ਆਪਾਂ ਲੱਡੂ ਵੀ ਵੱਟ ਸਕਦੇ ਹਾਂ ਜੇ ਵੱਟਣੇ ਆ, ਅਤੇ ਵੈਸੇ ਤਾਂ ਅਤੇ ਮੈਂ ਤਾਂ ਇਹ ਤੁਹਾਨੂੰ ਦਿਖਾਉਂਦੀ, ਲੱਡੂ ਵੀ ਵੱਟ ਸਕਦੇ ਹਾਂ ਅਤੇ ਇਹਦੇ ਆਪਾਂ ਪੀਸ ਵੀ ਬਣਾ ਸਕਦੇ ਹਾਂ। ਜਦੋਂ ਵੀ ਕੁਛ ਮਿੱਠਾ ਖਾਣ ਨੂੰ ਜੀਅ ਕਰੇ, ਆਪਾਂ ਜਲਦੀ ਜਲਦੀ ਕੁਛ ਵੀ ਉੱਤੇ ਆਪਾਂ ਕੋਕੋਨਟ ਕੋਟ ਕਰਤਾ ਇਹਦੇ। ਮੈਂ ਹੁਣ ਥਾਲੀ 'ਚ ਕੱਢ ਲਈ, ਬਾਟੀ ਨੂੰ ਮੈਂ ਲਾ ਲਿਆ ਘਿਓ ਮਾੜਾ ਜਿਹਾ ਹੱਥ ਦੇ ਨਾਲ ਅਤੇ ਆਪਾਂ ਇਹਨੂੰ ਪ੍ਰੈਸ ਕਰ ਦਿੰਦੇ। ਬਹੁਤ ਵਧੀਆ ਬਣਦੀ, ਸੋਫਟ ਵੀ ਬਣਦੀ ਆ। ਐ ਵੀ ਹੈ ਨਹੀਂ ਵਾ ਥਾਲੀ ਦੇ ਨਾਲ, ਥੱਲੇ ਪਲੇਟ ਦੇ ਨਾਲ, ਕਿਸੇ ਚੀਜ਼ 'ਚ ਵੀ ਆਪਾਂ ਕੱਢਦੇ ਹਾਂ ਤਾਂ ਵੀ ਇਹ ਥੱਲੇ ਜੁੜ ਜੂਗੀ, ਨਿਕਲੂਗੀ ਨਹੀਂ, ਔਖੀ ਹੋਊਗੀ, ਹੈ ਨਾ। ਨਾ, ਬਹੁਤ ਵਧੀਆ ਨਿਕਲ ਜਾਂਦੀ ਆ। ਪਹਿਲਾਂ ਮੈਂ ਉਹ ਸੀ ਕੋਟਨ ਪੈਡ ਮੈਂ ਤਾਂ ਲਿਆਈ ਸੀ, ਮੇਰਾ ਇਰਾਦਾ ਸੀ ਮੈਂ ਲੱਡੂ ਬਣਾਵਾਂਗੀ, ਅਤੇ ਉਹ ਕਹਿੰਦੀ ਮੈਨੂੰ ਪੀਸ ਚਾਹੀਦੇ, ਲੱਡੂ ਨਹੀਂ ਚਾਹੀਦੇ। ਮੈਂ ਕਿਹਾ ਪੀਸ ਬਣਾ ਕੇ ਮੈਂ ਉੱਤੇ ਕੁਛ ਡੈਕੋ ਉਹ ਕਰ ਦੂੰਗੀ, ਲੱਡੂ ਬਣਾ ਕੇ ਡੈਕੋਰੇਟ ਕਰ ਦੂੰਗੀ ਵੀ ਕਲਰ ਫੂਡ ਕਲਰ ਨਾਲ, ਜਿਵੇਂ ਗਰੀਨ ਨਾਲ ਜਾਂ ਪਿੰਕ ਨਾਲ ਆ, ਅਤੇ ਉੱਤੇ ਕੁਛ ਲਾ ਦੂੰਗੀ ਹੋਰ। ਉਹ ਕਹਿੰਦੀ ਨਹੀਂ ਨਹੀਂ, ਕਹਿੰਦੀ ਪੀਸ ਚਾਹੀਦੇ, ਪੀਸ ਜ਼ਿਆਦਾ ਬਣਨਗੇ, ਲੱਡੂ ਥੋੜ੍ਹੇ ਬਣਨਗੇ, because ਕਿਉਂਕਿ ਫਿਰ ਉਹਨੇ ਉੱਥੇ ਪ੍ਰਸ਼ਾਦ ਦੇ ਵਜੋਂ ਵੰਡਣਾ ਨਾ, ਅਤੇ ਫਿਰ ਪੀਸ ਤਾਂ ਇੱਕ ਕਿੱਲੋ ਤੋਂ ਉੱਤੇ ਉੱਤੇ ਬਣ ਗਈ ਆ ਇਹ। ਤੁਸੀਂ ਵੀ ਟਰਾਈ ਕਰਿਓ। ਲੱਡੂ ਵੇਖੋ ਕਿੱਡਾ ਵਧੀਆ ਬਣਿਆ ਹੈਗਾ। ਇਹਨੂੰ ਮੈਂ ਦੋ ਤਿੰਨ ਘੰਟੇ ਪਈ ਰਹਿਣ ਤਾ ਸੀਗਾ ਅਤੇ ਹੁਣ ਆਪਾਂ ਇਹਦੇ ਪੀਸ ਕੱਟਦੇ ਹਾਂ। ਪਹਿਲਾਂ ਆਪਾਂ ਨਾ ਇਹਦੇ ਚਾਰੇ ਕੋਨੇ ਇੰਜ ਸਾਫ਼ ਕਰ ਲਾਂਗੇ, ਕਲੀਨ ਕਲੀਨ ਨਿਕਲ ਆਉਣਗੇ, ਨਿਕਲ ਤਾਂ ਵੀ ਕਲੀਨ ਆਉਣਗੇ, ਪਰ ਇਹ ਜਿਹੜੀ ਹੈ ਨਾ ਇਹਦੇ ਪੀਸ ਜਿਹੇ ਨਹੀਂ ਥੋੜ੍ਹੇ ਜਿਹੇ ਉਹ ਬਣਦੇ। ਆਪਾਂ ਜਿਹੜੇ ਪੀਸ ਮਰਜ਼ੀ ਕੱਟ ਸਕਦੇ ਹਾਂ, ਚੌਰਸ ਕੱਟਣੇ ਆ, ਤਿਕੋਣੇ ਕਰਨੇ ਕੱਟਣੇ, ਜੇ ਜੇ ਮਰਜ਼ੀ ਕੱਟ ਸਕਦੇ ਹਾਂ ਆਪਾਂ ਇਹਦੇ ਪੀਸ, ਆਪਣੇ 'ਤੇ ਡਿਪੈਂਡ ਹੈਗਾ। ਅਤੇ ਇਹ ਬਹੁਤ ਉਹ ਹੁੰਦੀ ਹੈਗੀ, ਸੌਖੀ ਆ ਗਈ ਕੋਈ। ਦੇਖੋ ਤੁਸੀਂ, ਆਪਾਂ ਈਜੀ ਤਰੀਕੇ ਨਾਲ ਬੜੇ ਵਧੀਆ ਤਰੀਕੇ ਨਾਲ ਨਿਕਲਦੀ ਜਾਂਦੀ ਹੈਗੀ, ਜਮਾਂ ਨਾਲ ਨਹੀਂ ਚਿੰਬੜੀ ਗੀ ਥਾਲੀ ਦੇ, ਜਮਾਂ ਨਾਲ ਉਹ ਨਹੀਂ ਹੋਈਗੀ। ਕਿੰਨੀ ਸੋਹਣੀ ਆ। ਪਹਿਲਾਂ ਮੈਂ ਥੋੜ੍ਹੇ ਜਿਹੇ ਚੌਰਸ ਕੱਟਦੀ। ਦੇਖੋ ਤੁਸੀਂ ਕਿੰਨੇ ਵਧੀਆ ਬਣੇ ਹੈਗੇ ਪੀਸ, ਸੌਫਟ ਆ ਜਮਾਂ, ਨਾ ਘਿਓ ਜ਼ਿਆਦਾ, ਨਾ ਦੁੱਧ ਜ਼ਿਆਦਾ, ਨਾ ਕੋਈ ਚੀਜ਼ ਜ਼ਿਆਦਾ ਨਹੀਂ। ਹੁਣ ਮੈਂ ਤਿਕੋਣੇ ਵੀ ਕੱਟ ਦਿੰਦੀ। ਮੈਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਬਣਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਤੁਸੀਂ ਦੱਸੋ ਕਿਹਨੂੰ ਕਿਹਨੂੰ ਸ਼ੌਂਕ ਹੈਗਾ ਅਤੇ ਕਿਵੇਂ ਦੀ ਲੱਗੀ ਮੇਰੀ ਵੀਡੀਓ।
ਆਪਾਂ ਸਾਰੇ ਤਰ੍ਹਾਂ ਦੇ ਹੀ ਕੰਮ ਜਾਣਦੇ, ਇੱਕ ਪਾਰਲਰ ਦੇ ਕੰਮ ਤੋਂ ਬਗੈਰ ਬਾਕੀ ਮੈਂ ਸਾਰੇ। ਕੁਕਿੰਗ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ, ਬਹੁਤ ਜ਼ਿਆਦਾ, ਹੱਦੋਂ ਹੀ ਵੱਧ ਕੁਕਿੰਗ ਦਾ ਸ਼ੌਂਕ ਆ। ਭਲਾ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁਕਿੰਗ ਕਰਾਈ ਜੋ, ਕਰਾਈ ਜੋ। ਚੰਗਾ ਹੈ ਨਾ, ਆਪਣੇ ਘਰੇ ਆਪਾਂ ਕੁਛ ਵੀ ਉਹ ਕਰ ਲੈਂਦੇ ਗੇ। ਬਾਜ਼ਾਰੋਂ ਅਸੀਂ ਕਦੀ ਕੋਈ ਚੀਜ਼ ਨਹੀਂ ਲਿਆ ਕੇ ਖਾਧੀ। ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੈਂ ਵਾਰ-ਵਾਰ ਕਹਿੰਦੀ, ਪਲੀਜ਼ ਰਿਕੁਐਸਟ ਆ ਮੇਰੀ। ਦੇਖੋ ਤੁਸੀਂ ਕਿੰਨੀ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਆ, ਵਧੀਆ ਬਣ ਗਈ। ਉਹਨੇ ਤੀਹ ਵੀਹ ਤੀਹ ਬੰਦੇ ਕਹੇ ਸੀ, ਵੀਹ ਤੀਹ ਬੰਦਿਆਂ ਤੋਂ ਉੱਤੇ ਉੱਤੇ ਹੋ ਗਈ, ਪਰ ਬੰਦਾ ਵਨ ਪੀਸ, ਅਤੇ ਬਹੁਤ ਵਧੀਆ ਹੈਗੀ। ਇਹ ਮੇਰੀ ਪੱਕੀ ਕਸਟਮਰ ਆ, ਰੋਟੀਆਂ, ਦਾਲ, ਸਬਜ਼ੀ। ਇਹ ਮੇਰੀ ਪੱਕੀ ਕਸਟਮਰ ਆ ਜਿਹੜੀ ਸਮਾਨ ਲੈਂਦੀ ਆ, ਦਾਲ, ਸਬਜ਼ੀ, ਰੋਟੀਆਂ, ਕੁਛ ਵੀ ਲੈਣਾ ਗਾ। ਅਤੇ ਕਿਵੇਂ ਦੀ ਲੱਗੀ ਮੇਰੀ ਵੀਡੀਓ ਅਤੇ ਕਿਵੇਂ ਦੀ ਲੱਗੀ ਮੇਰੀ ਮਠਿਆਈ? ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਨੈਕਸਟ ਰੈਸਪੀ ਦੇ ਨਾਲ। Thank you so much, bye bye.